ਅੱਜ ਆਪਾਂ ਸਿੱਖਾਂਗੇ, ਜੇਕਰ 9ਵੀਂ 10ਵੀਂ ਕਲਾਸ ਵਾਲੇ ਸਟੂਡੈਂਟ ਸਕਾਲਰਸ਼ਿਪ ਅਪਲਾਈ ਕਰਨਾ ਚਾਹੁੰਦੇ ਆ ਆਨਲਾਈਨ, ਤਾਂ ਕਿਵੇਂ ਕਰ ਸਕਦੇ ਆ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ OTR ਨੂੰ ਕਿਵੇਂ ਕਰਨਾ। ਜੇ 9ਵੀਂ ਕਲਾਸ ਵਿੱਚ ਬੱਚੇ ਪੜ੍ਹਦੇ ਆ, ਉਹ ਨਵੀਂ ਸਕਾਲਰਸ਼ਿਪ ਅਪਲਾਈ ਕਰ ਰਹੇ ਆ, ਤਾਂ ਉਹਨਾਂ ਨੂੰ ਮੈਂ ਪਹਿਲਾਂ ਸਮਝਾਉਂਗਾ ਕਿ ਉਹ OTR ਨੂੰ ਕਿਵੇਂ ਕਰਨਾ। ਜਿਹੜੇ 10ਵੀਂ 'ਚ ਪੜ੍ਹਦੇ ਆ, ਉਹ ਡਾਇਰੈਕਟ OTR number ਨੂੰ ਫਾਈਂਡ ਕਰਕੇ ਆਪਣੀ ਸਕਾਲਰਸ਼ਿਪ ਅਪਲਾਈ ਕਰਦੇ ਆ। ਪਹਿਲੇ ਸਟੈਪ ਤੋਂ ਸ਼ੁਰੂ ਕਰਦੇ ਕਿ ਅਸੀਂ OTR ਕਿਵੇਂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਅਸੀਂ OTR ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ National Scholarship Portal ਨੂੰ ਓਪਨ ਕਰਾਂਗੇ, ਗੂਗਲ ਤੇ ਟਾਈਪ ਕਰਾਂਗੇ ਤੇ ਇਸ ਪੋਰਟਲ ਨੂੰ ਓਪਨ ਕਰਨ ਤੋਂ ਬਾਅਦ ਅਸੀਂ ਸਟੂਡੈਂਟ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਸਟੂਡੈਂਟਸ ਵਾਲੀ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ OTR ਵਾਲੀ ਆਪਸ਼ਨ ਤੇ ਲੌਗਇਨ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਅਸੀਂ ਰਜਿਸਟਰ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਅਸੀਂ ਦੋਨੇ ਟਰਮਸ ਐਂਡ ਕੰਡੀਸ਼ਨ ਨੂੰ ਟਿਕ ਕਰਕੇ ਨੈਕਸਟ ਕਰਾਂਗੇ। ਮੋਬਾਈਲ ਨੰਬਰ ਨੂੰ ਐਂਟਰ ਕਰਾਂਗੇ, ਕੈਂਡੀਡੇਟ ਦਾ ਮੋਬਾਈਲ ਨੰਬਰ ਜਿਹੜਾ ਸਟੂਡੈਂਟ ਇਹ ਸਕਾਲਰਸ਼ਿਪ ਵਾਸਤੇ ਐਲੀਜੀਬਲ ਆ। ਗੈਟ OTP ਤੇ ਕਲਿੱਕ ਕਰਾਂਗੇ। OTP ਤੁਹਾਡੇ ਫੋਨ ਦੇ ਉੱਪਰ ਚਲਾ ਜਾਵੇਗਾ। ਫੋਨ ਦੇ ਉੱਪਰੋਂ ਅਸੀਂ OTP ਨੂੰ ਐਂਟਰ ਕਰਾਂਗੇ। ਇਹ OTP ਨਾਲ ਦੀ ਨਾਲ ਵੀ ਆ ਜਾਂਦਾ ਤੇ ਕਈ ਵਾਰ 1-2 ਮਿੰਟ ਵੇਟ ਵੀ ਕਰਨੀ ਪੈਂਦੀ ਹੈ, ਤੇ ਜਦ ਤੱਕ OTP ਨਹੀਂ ਆਉਂਦਾ ਉਸ ਟਾਈਮ ਤੱਕ ਵੇਟ ਕਰਨੀ ਹੈ। ਅਸੀਂ ਕੈਪਚਾ ਕੋਡ ਭਰਾਂਗੇ ਅਸੀਂ ਜਿਵੇਂ ਹੀ ਵੈਬਸਾਈਟ ਤੇ ਸ਼ੋਅ ਹੁੰਦਾ। ਵੈਰੀਫਾਈ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਆਧਾਰ ਇਨਫੋਰਮੇਸ਼ਨ, ਆਧਾਰ ਕਾਰਡ ਐਂਟਰ ਕਰਾਂਗੇ। ਆਧਾਰ ਕਾਰਡ ਨੰਬਰ ਐਂਟਰ ਕਰਨ ਤੋਂ ਬਾਅਦ ਅਸੀਂ ਗੈਟ OTP ਤੇ ਕਲਿੱਕ ਕਰਾਂਗੇ। ਗੈਟ OTP ਤੇ ਕਲਿੱਕ ਕਰਨ ਤੋਂ ਬਾਅਦ ਐਗਰੀ ਕਰਾਂਗੇ ਅਤੇ OTP ਦੀ ਵੇਟ ਕਰਾਂਗੇ। ਇਹ OTP ਵੀ 1-2 ਮਿੰਟ ਕਈ ਵਾਰ ਵੇਟ ਕਰਕੇ ਆਉਂਦਾ ਤੇ ਕਈ ਵਾਰ ਨਾਲ ਦੀ ਨਾਲ ਹੀ ਆ ਜਾਂਦਾ। OTP enter ਕਰਨ ਤੋਂ ਬਾਅਦ ਅਸੀਂ ਫਿਰ ਅਗੇਨ ਕੈਪਚਾ ਕੋਡ ਭਰਾਂਗੇ, ਫਿਰ ਕੈਪਚਾ ਕੋਡ ਭਰਾਂਗੇ, ਕੈਪਚਾ ਕੋਡ ਭਰ ਕੇ ਵੈਰੀਫਾਈ ਕਰਾਂਗੇ। ਡਿਟੇਲਸ ਨੂੰ ਬੜੇ ਧਿਆਨ ਨਾਲ ਮੈਂਸ਼ਨ ਕਰਨਾ ਹੈ। ਇਸ ਤਰ੍ਹਾਂ ਇਨਫੋਰਮੇਸ਼ਨ ਸ਼ੋ ਹੋਵੇਗੀ ਬਾਅਦ 'ਚ candidate the date of birth ਤੇ ਐਡਰੈਸ। ਉਸ ਤੋਂ ਬਾਅਦ ਅਸੀਂ mother name, father name enter ਕਰਾਂਗੇ। ਈਮੇਲ ਆਈਡੀ ਮੈਂਡੇਟਰੀ ਨਹੀਂ ਹੈਗੀ। ਕੈਪਚਾ ਕੋਡ ਨੂੰ ਭਰਾਂਗੇ, ਫਿਨਿਸ਼ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਇੱਕ ਕੋਡ ਜਨਰੇਟ ਹੋ ਜਾਵੇਗਾ, ਰੈਫਰੈਂਸ ਕੋਡ। ਇਸ ਤੋਂ ਬਾਅਦ ਵਾਲੀ ਵੈਰੀਫਿਕੇਸ਼ਨ ਜਿਹੜੀ ਹੈਗੀ ਆ, ਉਹ ਅਸੀਂ ਇੱਕ ਐਪ ਤੋਂ ਕਰਨੀ ਹੈ, NSP app ਤੋਂ। ਉਹਦੀ ਡਿਟੇਲ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ ਕਿ ਉਹ ਅਸੀਂ ਕਿਵੇਂ ਕਰਾਂਗੇ। ਰੈਫਰੈਂਸ ਕੋਡ ਦਾ ਮੈਸੇਜ ਵੀ ਚਲਾ ਜਾਵੇਗਾ ਫੋਨ ਦੇ ਉੱਪਰ ਅਤੇ ਇਹਨੂੰ ਅਸੀਂ ਡਾਇਰੈਕਟ ਲੈਪਟਾਪ ਜਾਂ ਕੰਪਿਊਟਰ ਤੋਂ ਵੇਖ ਕੇ ਵੀ ਐਂਟਰ। NSP eKYC app open ਹੋਣ ਤੋਂ ਬਾਅਦ ਅਸੀਂ ਰੈਫਰੈਂਸ ਨੰਬਰ ਨੂੰ ਐਂਟਰ ਕਰਾਂਗੇ। ਰੈਫਰੈਂਸ ਨੰਬਰ ਜਿਹੜਾ ਕਿ ਸਾਡੇ ਕੋਲ ਫੋਨ ਦੇ ਉੱਪਰ ਮੈਸੇਜ ਆਇਆ ਹੋਊਗਾ ਜਾਂ ਲੈਪਟਾਪ ਤੇ ਸ਼ੋਅ ਹੋ ਰਿਹਾ। ਸੈਂਡ OTP ਕਰਾਂਗੇ ਅਤੇ OTP ਨੂੰ ਐਂਟਰ ਕਰਾਂਗੇ ਮੋਬਾਈਲ ਦੇ ਉੱਤੋਂ ਦੇਖਣ ਤੋਂ ਬਾਅਦ।
OTP ਤੋਂ ਬਾਅਦ ਕੈਪਚਾ ਕੋਡ ਭਰਾਂਗੇ। ਕੈਪਚਾ ਕੋਡ ਭਰਨ ਤੋਂ ਬਾਅਦ ਅਸੀਂ ਪ੍ਰੋਸੀਡ ਫॉर ਫੇਸ ਵੈਰੀਫਿਕੇਸ਼ਨ ਵਾਸਤੇ ਕਲਿੱਕ ਕਰਾਂਗੇ ਤੇ ਐਗਰੀ ਕਰਾਂਗੇ। ਐਗਰੀ ਕਰਨ ਤੋਂ ਬਾਅਦ ਫੇਸ ਵੈਰੀਫਿਕੇਸ਼ਨ ਹੋ ਗਈ ਕੈਂਡੀਡੇਟ ਦੀ, ਪਾਰਟਿਕੂਲਰ ਕੈਂਡੀਡੇਟ ਦੀ। ਉਸ ਕੈਂਡੀਡੇਟ ਨੇ ਇਸ ਕੈਮਰੇ ਅੱਗੇ ਦੇਖ ਕੇ ਆਪਣੇ ਸਿਰਫ ਆਈਜ਼ ਨੂੰ ਬਲਿੰਕ ਕਰਨਾ ਹੈ। ਕੈਂਡੀਡੇਟ ਆਪਣੇ ਇਸ ਰਜਿਸਟ੍ਰੇਸ਼ਨ ਨੰਬਰ ਨੂੰ ਲੈ ਕੇ ਆਪਣੇ ਸੰਬੰਧਿਤ ਇੰਸਟੀਚਿਊਟ ਜਾਂ ਆਪਣੀ ਪੋਰਟਲ ਦੇ ਉੱਪਰ ਅਪਡੇਟ ਕਰ ਸਕਦਾ ਹੈ।
ਜਿਵੇਂ ਹੀ ਸਾਡੇ ਕੋਲ OTR number generate ਹੋ ਜਾਂਦਾ ਅਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ? ਉਸ ਤੋਂ ਬਾਅਦ ਅਸੀਂ National Scholarship Portal ਨੂੰ ਓਪਨ ਕਰਨਾ, ਸਟੂਡੈਂਟ ਵਾਲੀ ਆਪਸ਼ਨ 'ਤੇ ਕਲਿੱਕ ਕਰਨਾ। ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਅਪਲਾਈ ਫॉर ਸਕਾਲਰਸ਼ਿਪ ਲੌਗਇਨ ਵਾਲੇ ਆਪਸ਼ਨ 'ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਬਹੁਤ ਸਾਰੀਆਂ ਆਪਸ਼ਨਾਂ ਨੇ ਲੌਗਇਨ ਕਰਨ ਦੀਆਂ। ਅਸੀਂ ਆਧਾਰ ਕਾਰਡ ਨਾਲ ਵੀ ਲੌਗਇਨ ਕਰ ਸਕਦੇ ਹਾਂ, ਜੇਕਰ ਸਾਡੇ ਕੋਲ OTR number already ਹੈਗਾ, ਜਾਂ OTR number ਨਾਲ ਵੀ ਲੌਗਇਨ ਕਰ ਸਕਦੇ ਹਾਂ। ਇਸ ਕੇਸ 'ਚ OTR number ਹੈਗਾ, ਅਸੀਂ ਉਹਦੇ ਨਾਲ ਲੌਗਇਨ ਕਰਾਂਗੇ। ਸਾਡੇ ਕੋਲ OTR number ਅਤੇ ਪਾਸਵਰਡ ਹੈਗਾ, ਅਸੀਂ ਲੌਗਇਨ ਕਰਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਗੱਲ ਦੱਸਣੀ ਚਾਹਣਾ ਕਿ ਜੇਕਰ ਜਦੋਂ ਤੁਸੀਂ OTR registered ਕਰੋਗੇ ਤਾਂ ਤੁਹਾਡੇ ਮੋਬਾਈਲ ਦੇ ਉੱਪਰ ਇੱਕ ਟੈਂਪਰੇਰੀ ਪਾਸਵਰਡ ਆਵੇਗਾ। ਉਸ ਟੈਂਪਰੇਰੀ ਪਾਸਵਰਡ ਨੂੰ ਪਹਿਲਾਂ ਤੁਸੀਂ ਚੇਂਜ ਕਰਨਾ, ਉਸ ਤੋਂ ਬਾਅਦ ਹੀ ਇਸ ਪੋਰਟਲ 'ਤੇ ਲੌਗਇਨ ਹੋਵੇਗਾ, ਕਿਉਂਕਿ ਉਹ ਟੈਂਪਰੇਰੀ ਪਾਸਵਰਡ ਹੁੰਦਾ, ਉਹਨੂੰ ਚੇਂਜ ਹੀ ਕਰਨਾ ਪੈਂਦਾ। ਉਹਦੇ ਲਈ ਤੁਸੀਂ ਕੀ ਕਰਨਾ? ਉਹਦੇ ਲਈ ਤੁਸੀਂ ਸਟੂਡੈਂਟਸ ਵਾਲੀ ਆਪਸ਼ਨ 'ਤੇ ਜਾਣਾ, ਉਸ ਤੋਂ ਬਾਅਦ OTR ਵਾਲੀ ਆਪਸ਼ਨ ਦੇ ਲੌਗਇਨ ਆਪਸ਼ਨ 'ਤੇ ਕਲਿੱਕ ਕਰਨਾ। ਤੁਹਾਡੇ ਕੋਲ ਜਿਹੜਾ ਟੈਂਪਰੇਰੀ ਪਾਸਵਰਡ ਹੋਊਗਾ, ਉਹਦੇ ਨਾਲ ਤੁਸੀਂ ਕੀ ਕਰਨਾ? ਲੌਗਇਨ ਵਿਦ OTR ਵਾਲੀ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ OTR number, temporary password ਭਰਨਾ। ਜਿਵੇਂ ਤੁਸੀਂ ਟੈਂਪਰੇਰੀ ਪਾਸਵਰਡ ਭਰੋਗੇ, ਲੌਗਇਨ ਹੋ ਜਾਵੇਗਾ। ਉਸ ਤੋਂ ਬਾਅਦ ਤਿੰਨ ਆਪਸ਼ਨ ਓਪਨ ਹੋਣਗੀਆਂ। ਫਸਟ ਆਪਸ਼ਨ ਹੋਊਗੀ ਟੈਂਪਰੇਰੀ ਪਾਸਵਰਡ ਦੀ, ਫਸਟ ਆਪਸ਼ਨ ਹੋਊਗੀ ਟੈਂਪਰੇਰੀ ਪਾਸਵਰਡ ਜਿਹੜਾ ਪਹਿਲਾਂ ਤੋਂ ਹੈਗਾ, ਜਿਹਨੇ ਲੌਗਇਨ ਕੀਤਾ, ਅਤੇ ਉਸ ਤੋਂ ਬਾਅਦ ਦੋ ਆਪਸ਼ਨ ਹੋਣਗੀਆਂ ਪਾਸਵਰਡ ਨਵਾਂ ਰੱਖਣ ਦੀਆਂ। ਉਹ ਤੁਸੀਂ ਕੋਈ ਵੀ ਆਪਣੀ ਮਰਜ਼ੀ ਮੁਤਾਬਕ, ਜੋ ਵੀ ਤੁਹਾਨੂੰ ਸੂਟੇਬਲ ਲੱਗੇ, ਰੱਖ ਸਕਦੇ ਹੋ। ਇਹ ਸਾਰਾ ਪ੍ਰੋਸੈਸ ਪੂਰਾ ਹੋਣ ਤੋਂ ਬਾਅਦ, ਪਾਸਵਰਡ ਚੇਂਜ ਕਰਨ ਤੋਂ ਬਾਅਦ ਅਸੀਂ ਦੁਬਾਰਾ ਫਿਰ ਲੌਗਇਨ ਕਰਾਂਗੇ। ਸਟੂਡੈਂਟਸ ਵਾਲੀ ਆਪਸ਼ਨ ਤੇ ਜਾਵਾਂਗੇ, ਅਪਲਾਈ ਫॉर ਸਕਾਲਰਸ਼ਿਪ 24-25 ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ, ਲੌਗਇਨ ਵਿਦ OTR ਕਰਾਂਗੇ, ਲੌਗਇਨ ਕਰਾਂਗੇ। ਲੌਗਇਨ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇੱਥੇ ਪਹਿਲਾਂ ਤੋਂ ਹੀ ਐਪਲੀਕੇਸ਼ਨਾਂ ਪ੍ਰੋਸੈਸ ਹੋ ਚੁੱਕੀਆਂ ਸੀਗੀਆਂ। ਤੇ ਅਸੀਂ ਜੇਕਰ ਅਪਲਾਈ ਕਰ ਰਹੇ ਹਾਂ, ਅਪਲਾਈ ਫਰੈਸ਼ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਤੁਹਾਡਾ ਜ਼ਿਲ੍ਹਾ, ਤੁਹਾਡਾ ਪਹਿਲਾਂ ਸਟੇਟ, ਜ਼ਿਲ੍ਹਾ, ਜਿਹੜੀ ਤੁਸੀਂ ਸਕਾਲਰਸ਼ਿਪ ਅਪਲਾਈ ਕਰ ਰਹੇ ਆ, ਉਹਨੂੰ ਸਿਲੈਕਟ ਕਰਨ ਤੋਂ ਬਾਅਦ ਅਪਲਾਈ ਕਰਾਂਗੇ। ਉਸ ਤੋਂ ਬਾਅਦ ਪ੍ਰੋਸੀਡ ਵਾਲੀ ਆਪਸ਼ਨ ਆਵੇਗੀ, ਪ੍ਰੋਸੀਡ ਕਰਾਂਗੇ ਅਤੇ ਫਿਲ ਐਪਲੀਕੇਸ਼ਨ ਵਾਲੀ ਆਪਸ਼ਨ ਓਪਨ ਹੋਵੇਗੀ, ਇਸ ਨੂੰ ਓਪਨ ਕਰਾਂਗੇ।
ਫਿਲ ਐਪਲੀਕੇਸ਼ਨ ਓਪਨ ਹੋਣ ਤੋਂ ਬਾਅਦ ਇੱਥੇ ਇਨਫੋਰਮੇਸ਼ਨ ਓਪਨ ਹੋਏਗੀ। By default name, gender, date of birth, father name, mother name show ਹੋਏਗਾ। ਉਸ ਤੋਂ ਬਾਅਦ ਤੁਸੀਂ ਕਮਿਊਨਿਟੀ ਸਿਲੈਕਟ ਕਰਨੀ ਹੈ, ਰਿਲੀਜਨ ਸਿਲੈਕਟ ਕਰਨਾ, ਤੁਸੀਂ ਐਨੂਅਲ ਇਨਕਮ ਭਰਨੀ ਹੈ ਜਿੰਨੀ ਵੀ ਤੁਹਾਡੇ ਇਨਕਮ ਸਰਟੀਫਿਕੇਟ 'ਤੇ ਮੈਂਸ਼ਨ ਆ। ਅਤੇ ਜਦੋਂ ਇਹ ਸਕਾਲਰਸ਼ਿਪ ਭਰਨੀ, ਸਾਨੂੰ ਤਿੰਨ ਡਾਕੂਮੈਂਟ ਜ਼ਰੂਰੀ ਚਾਹੀਦੇ ਆ: domicile, residence certificate, income certificate ਅਤੇ ਕਾਸਟ ਸਰਟੀਫਿਕੇਟ। ਇਹਨਾਂ ਤਿੰਨਾਂ ਤੁਸੀਂ PDF ਬਣਾ ਲੈਣਾ, ਇੱਕ ਫੋਲਡਰ ਸੇਵ ਕਰ ਲੈਣਾ, PDF format ਦੇ ਵਿੱਚ ਹੀ ਅਪਲੋਡ ਹੋਵੇਗਾ। ਐਨੂਅਲ ਫੈਮਿਲੀ ਇਨਕਮ ਲਿਖਣ ਤੋਂ ਬਾਅਦ ਅਸੀਂ ਦਿਵਿਆਂਗ ਨੋ ਕਰਾਂਗੇ, ਜੇਕਰ ਹੈਗਾ ਤਾਂ ਯੈਸ ਕਰਾਂਗੇ, ਜੇਕਰ ਨਹੀਂ ਹੈਗਾ ਤਾਂ ਨੋ। ਪੇਰੈਂਟਸ ਆ ਪ੍ਰੋਫੈਸ਼ਨ ਆ, ਉਹ ਤੁਸੀਂ ਆਪਣੇ ਮੁਤਾਬਕ ਕੋਈ ਵੀ ਸਿਲੈਕਟ ਕਰ ਸਕਦੇ ਹੋ, ਮੈਂ ਅਦਰ ਕੀਤਾ। ਇਸ ਤੋਂ ਬਾਅਦ Marital status unmarried, single girl child, single ਆ ਤਾਂ ਯੈਸ ਕਰ ਦਿਓ, ਅਦਰਵਾਈਜ਼ ਨੋ ਕਰ ਦਿਓ। ਇਸ ਤੋਂ ਬਾਅਦ ਆ ਗਏ ਜੀ parents, any of the parents not alive, ਇਹ ਨਾਟ ਐਪਲੀਕੇਬਲ ਹੀ ਹੋਗਾ, ਇਹਨੂੰ ਨਹੀਂ ਛੇੜਨਾ ਤੁਸੀਂ। ਇਸ ਤੋਂ ਬਾਅਦ ਅਸੀਂ ਐਡਰੈਸ ਨੂੰ ਮੈਂਸ਼ਨ ਕਰਾਂਗੇ, ਜਿਹੜਾ ਵੀ ਐਡਰੈਸ ਆਧਾਰ ਕਾਰਡ ਦੇ ਉੱਪਰ ਲਿਖਿਆ ਹੋਇਆ ਉਸ ਦੇ ਹਿਸਾਬ ਨਾਲ। ਪਹਿਲਾਂ ਸਟੇਟ ਆਪਣੇ ਆਪ ਆਵੇਗਾ, ਜ਼ਿਲ੍ਹਾ, ਲੋਕੈਲਿਟੀ ਰੂਰਲ ਕਿ ਅਰਬਨ ਆ ਜਾਂ ਅਦਰ ਆ। ਲੋਕੈਲਿਟੀ ਤੁਹਾਡੀ ਰੂਰਲ ਕਿ ਅਰਬਨ, ਪੇਂਡੂ ਜਾਂ ਸ਼ਹਿਰੀ ਸਿਲੈਕਟ ਕਰਨਾ। ਸਬ ਡਿਸਟ੍ਰਿਕਟ ਸਿਲੈਕਟ ਕਰਨੀ ਹੈ, ਵਿਲੇਜ ਸਿਲੈਕਟ ਕਰਨਾ। ਜਿਵੇਂ ਤੁਸੀਂ ਹਾਊਸ ਨੰਬਰ ਤੇ ਕਲਿੱਕ ਕਰੋਗੇ ਤਾਂ ਇੱਥੇ house number, street, lane, area, locality, landmark ਲਈ ਚਾਰੇ ਆਪਸ਼ਨ ਓਪਨ ਹੋਣਗੀਆਂ। ਇਹਨਾਂ ਸਾਰੀਆਂ ਆਪਸ਼ਨਾਂ ਨੂੰ ਫਿਲ ਕਰਨਾ, ਭਾਵੇਂ ਸੇਮ ਨਾਮ ਹੀ ਟਾਈਪ ਕਰ ਦਿਓ, ਜੇ ਬਲੈਂਕ ਛੱਡੋਗੇ ਤਾਂ ਪ੍ਰੋਸੀਡ ਨਹੀਂ ਹੋਵੇਗਾ। ਇਹ ਫਿਲ ਕਰਨ ਤੋਂ ਬਾਅਦ ਅਸੀਂ ਪ੍ਰੋਸੀਡ ਬਟਨ ਤੇ ਕਲਿੱਕ ਕਰਾਂਗੇ, ਸੇਵ ਐਂਡ ਨੈਕਸਟ ਤੇ ਕਲਿੱਕ ਕਰਾਂਗੇ। ਜਿਵੇਂ ਤੁਸੀਂ ਨੈਕਸਟ ਕਰੋਗੇ, ਤੁਸੀਂ ਆਪਣੇ ਇੰਸਟੀਚਿਊਟ ਨੂੰ ਸਿਲੈਕਟ ਕਰਨਾ। ਇੰਸਟੀਚਿਊਟ ਜੇਕਰ ਨਹੀਂ ਮਿਲ ਰਿਹਾ ਤਾਂ ਤੁਸੀਂ ਗੈਟ ਇੰਸਟੀਚਿਊਟ ਵਾਲੀ ਆਪਸ਼ਨ ਤੇ ਕਲਿੱਕ ਕਰਨਾ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਪਹਿਲਾਂ ਤੁਸੀਂ ਸਟੇਟ ਸਿਲੈਕਟ ਕਰਨੀ ਹੈ, ਫਿਰ ਜ਼ਿਲ੍ਹਾ ਸਿਲੈਕਟ ਕਰਨਾ, ਫਿਰ ਤੁਹਾਡਾ ਇੰਸਟੀਚਿਊਟ ਦਾ ਨਾਮ ਜਾਂ ਤੁਸੀਂ ਆਪਣੇ ਪਿੰਡ ਦੇ ਨਾਮ ਤੋਂ ਸਰਚ ਕਰ ਸਕਦੇ ਹੋ, ਸ਼ਹਿਰ ਦੇ ਨਾਮ ਸਰਚ ਕਰਦੇ ਆ। ਸਰਚ ਕਰਨ ਤੋਂ ਬਾਅਦ ਇੱਥੇ ਸਿਲੈਕਟ ਦੀ ਆਪਸ਼ਨ ਆਊਗੀ। ਮੈਂ ਇੱਕ ਐਗਜ਼ਾਮਪਲ ਹੀ ਤੁਹਾਨੂੰ ਦਿਖਾ ਦੇਣਾ। ਜਿਹੜਾ ਵੀ ਤੁਹਾਨੂੰ ਲੱਗਦਾ ਸਕੂਲ, ਉਹਨੂੰ ਸਿਲੈਕਟ ਕਰੋਗੇ ਤਾਂ ਓਕੇ ਕਰੋਗੇ ਤਾਂ ਉਹ ਪਾਰਟਿਕੂਲਰ ਸਕੂਲ ਸਿਲੈਕਟ ਹੋ ਜਾਵੇਗਾ। ਤੁਸੀਂ SS, UDISE ਜਾਂ ITI, NCVT code ਵੀ ਪਾ ਸਕਦੇ ਹੋ ਜੇਕਰ ਤੁਹਾਨੂੰ ਪਤਾ। ਜੇਕਰ ਨਹੀਂ ਪਤਾ, ਸਰਚ ਕਰਕੇ ਅਸੀਂ ਸਿਲੈਕਟ ਕਰਾਂਗੇ। ਜੇਕਰ ਤੁਸੀਂ ਸਰਚ ਬਾਏ SS code ਨਾ ਕਰਨਾ, ਉਵੇਂ ਵੀ ਕਰ ਸਕਦੇ ਹੋ। ਸਰਚ ਬਾਏ UDISE code ਨਾ ਕਰਨਾ, ਉਵੇਂ ਵੀ ਕਰ ਸਕਦੇ ਹੋ। ਐਜ਼ ਅਕੋਰਡਿੰਗ ਟੂ ਜਿਵੇਂ ਤੁਹਾਨੂੰ ਸੂਟੇਬਲ ਲੱਗਦਾ, ਸਰਚ ਕਰ ਸਕਦੇ ਹੋ। ਸਕੂਲ ਸਿਲੈਕਟ ਹੋਣ ਤੋਂ ਬਾਅਦ ਅਸੀਂ ਅੱਗੇ ਵਧਾਂਗੇ। ਪ੍ਰੈਜ਼ੈਂਟ ਕਲਾਸ ਸਿਲੈਕਟ ਕਰਨੀ, ਕਿਹੜੀ ਤੁਹਾਡੀ ਕਲਾਸ ਕਦੋਂ ਸ਼ੁਰੂ ਹੋਈ ਆ, ਤੁਹਾਡਾ ਐਡਮਿਸ਼ਨ ਨੰਬਰ ਕਿੰਨਾ, ਕਿਹੜੇ ਸਾਲ 'ਚ ਤੁਹਾਡੀ ਰਜਿਸਟ੍ਰੇਸ਼ਨ ਹੋਈ ਆ, 25 'ਚ ਹੋਈ ਆ, ਰੋਲ ਨੰਬਰ ਕਲਾਸ ਤੁਹਾਡਾ ਕਿੰਨਾ। ਇਸ ਤੋਂ ਬਾਅਦ ਤੁਹਾਡਾ ਸੈਕਸ਼ਨ ਕਿਹੜਾ, ਤੁਸੀਂ mode of study regular select ਕਰਨਾ, ਹੋਸਟਲਰ ਹੈਗੇ ਆ ਯੈਸ, ਅਦਰਵਾਈਜ਼ ਨੋ ਕਰਨਾ।
ਪ੍ਰੀਵੀਅਸ ਅਕੈਡਮਿਕ ਡਿਟੇਲ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। Punjab School Education Board Mohali select ਕਰਾਂਗੇ। ਜੇਕਰ ਨਹੀਂ ਤੁਹਾਨੂੰ ਮਿਲਦਾ ਤਾਂ ਤੁਸੀਂ ਇੱਥੇ ਪੰਜਾਬ ਲਿਖ ਕੇ ਸਰਚ ਕਰਨਾ, ਤਾਂ ਇੱਥੇ ਸੈਕੰਡ ਆਪਸ਼ਨ ਸ਼ੋ ਹੋਏਗੀ। ਇਸ ਤੋਂ ਬਾਅਦ ਪ੍ਰੀਵੀਅਸ ਪਾਸਿੰਗ ਈਅਰ, ਉਹ 2025 ਚ ਕੀਤਾ ਹੋਊਗਾ। ਪ੍ਰੀਵੀਅਸ ਕਲਾਸ 9ਵੀਂ ਸੀਗੀ ਤੇ ਇਸ ਤੋਂ ਬਾਅਦ ਪਰਸੈਂਟੇਜ ਕਿੰਨੀ ਹੈ ਆਪਣੀ, ਉਹ ਅਸੀਂ ਭਰਾਂਗੇ ਕਿੰਨੀ ਹੈ। ਪਰਸੈਂਟੇਜ ਭਰਨ ਤੋਂ ਬਾਅਦ ਅਸੀਂ ਸੇਵ ਐਂਡ ਨੈਕਸਟ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਕੰਟੀਨਿਊ ਕਰਾਂਗੇ। ਗੋ ਟੂ ਅਕੈਡਮਿਕ ਡਿਟੇਲ ਤੇ ਕਲਿੱਕ ਨਹੀਂ ਕਰਨਾ, ਕੰਟੀਨਿਊ ਕਰਾਂਗੇ। ਇਸ ਆਪਸ਼ਨ ਨੂੰ ਸਿਲੈਕਟ ਕਰਾਂਗੇ, ਬਾਈ ਡਿਫਾਲਟ ਨਹੀਂ ਸਿਲੈਕਟ ਹੁੰਦੀ। ਸਿਲੈਕਟ ਕਰਨ ਤੋਂ ਬਾਅਦ ਸੇਵ ਐਂਡ ਨੈਕਸਟ ਕਰਾਂਗੇ। ਇਸ ਤੋਂ ਬਾਅਦ ਫਿਰ ਨੈਕਸਟ ਕਰਾਂਗੇ। ਇਸ ਤੋਂ ਬਾਅਦ ਇੱਥੇ ਅਸੀਂ ਅਪਲੋਡ ਕਰਨੇ ਡਾਕੂਮੈਂਟ। ਇੱਥੇ ਪਹਿਲਾਂ ਤੋਂ ਅਪਲੋਡ ਆ, ਪਰ ਤੁਸੀਂ ਕਰਨੇ ਆ। ਡੋਮਿਸਾਈਲ ਵਾਲੀ ਜਗ੍ਹਾ ਤੇ 20 KB ਤੋਂ 500 KB ਦੇ ਵਿਚਕਾਰ PDF ਦਾ ਸਾਈਜ਼ ਹੋਣਾ ਚਾਹੀਦਾ। Domicile, caste certificate, income certificate ਬਿਲਕੁਲ ਨਿਊ 2025 ਵਾਲਾ, ਜਿਹੜਾ ਕਿ 1 ਅਪ੍ਰੈਲ 2025 ਤੋਂ ਬਾਅਦ ਜਾਰੀ ਹੋਇਆ ਹੋਵੇ, ਉਹ ਵਾਲਾ। ਸੇਵ ਐਂਡ ਨੈਕਸਟ ਕਰਾਂਗੇ। ਇਸ ਨੂੰ ਐਗਰੀ ਕਰਾਂਗੇ, ਫਾਈਨਲ ਸਬਮਿਟ ਕਰਾਂਗੇ, ਯੈਸ ਕਰਾਂਗੇ, ਓਕੇ ਕਰਾਂਗੇ। ਇਸ ਤੋਂ ਬਾਅਦ ਅਸੀਂ 25-26 ਵਾਲੇ ਅਕੈਡਮਿਕ ਈਅਰ ਦੀ ਪ੍ਰੋਸੀਡ ਬਟਨ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਪ੍ਰਿੰਟ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਾਂਗੇ, ਪ੍ਰਿੰਟ ਕਰਾਂਗੇ ਅਤੇ ਇਸ ਪਾਰਟਿਕੂਲਰ ਐਪਲੀਕੇਸ਼ਨ ਨੂੰ ਸੇਵ ਕਰ ਲਾਂਗੇ ਪ੍ਰਿੰਟ ਲੈਣ ਵਾਸਤੇ ਜਾਂ ਫਰਦਰ ਯੂਜ਼ ਵਾਸਤੇ। ਇਸ ਤੋਂ ਬਾਅਦ ਅਸੀਂ ਇਹਦਾ ਪ੍ਰਿੰਟ ਲੈ ਕੇ ਕੰਸਰਨਡ ਇੰਸਟੀਚਿਊਟ ਸਕੂਲ ਦੇ ਵਿੱਚ ਸਬਮਿਟ ਕਰ ਦਾਂਗੇ। ਠੀਕ ਹੈ ਦੋਸਤੋ, ਇਹ ਸੀ ਕੰਪਲੀਟ ਪ੍ਰੋਸੈਸ। ਜੇਕਰ ਅਸੀਂ National Scholarship Portal ਦੇ 9ਵੀਂ ਜਾਂ 10ਵੀਂ ਕਲਾਸ ਦਾ ਵਜ਼ੀਫਾ ਆਨਲਾਈਨ ਅਪਲਾਈ ਕਰਨਾ ਹੋਵੇ ਤਾਂ ਕਿਵੇਂ ਕਰ ਸਕਦੇ ਹਾਂ? ਇਨਫੋਰਮੇਸ਼ਨ ਚੰਗੀ ਲੱਗੇ ਤਾਂ ਕਿ ਜ਼ਰੂਰ ਸ਼ੇਅਰ ਕਰਨਾ।